ਵੇ ਵਿਕਰਮਾ ਮਰਚੇ ਸ਼ਪੀਲ ਲੱਗੀ ਸ਼ੁਰੂ ਹੋ ਗਈ ਆਵਾਜ਼ ਸੁਣਦੀ ਡੀਜਿਆਂ ਦੀ ਅੱਡੀ ਤੇ ਲੱਗੇ ਉਹ ਜਲਦੀ ਸ਼ਪੀਲ ਲੈ ਕੇ ਆਓ ਦੋਵੇਂ ਭੈਣ ਭਰਾ ਚਲਜੋ ਉੱਥੋਂ ਅੰਦਰੋਂ ਡੋਲੂ ਲੈ ਆਂ ਮਿੱਠੇ ਪਾਣੀ ਦਾ ਡੋਲੂ ਭਰਾ ਲਿਆਵੀ ਤੇ ਕੈਣ ਭਰਾ ਲਿਆ ਜਲਜੀਰੇ ਦਾ ਜਾ ਜਾ ਗਰਮੀ ਬੜੀ ਮੇਰੇ ਕੋਲ ਜਾਣ ਜਾਣਾ ਹਾਏ ਹਾਏ ਉਦਾਂ ਭਾਵੇਂ ਤੁਸੀਂ ਸਾਰਾ ਦਿਨ ਗਲੀਆਂ ਚ ਟਪੂਸੀਆਂ ਮਾਰਦੇ ਫਿਰੋ ਤੇ ਹੁਣ ਤੈਨੂੰ ਜਲਜੀਰਾ ਲੈਣ ਨੂੰ ਕਹਤੋ ਤੇ ਹੁਣ ਤੈਨੂੰ ਵੇਹਲਾ ਦੰਦਲਾ ਪੈ ਗਈਆਂ ਨਾਲੀ ਜਦੋਂ ਤੱਕੜੀ ਸ਼ਪੀਲ ਲੱਗੀ ਸਾਰਾ ਮੁਲਕ ਪੀਂਡਿਆ ਵਾ ਵੇ ਗਰਾਈ ਦਿੱਤੀ ਤੇਰੇ ਪਿਓ ਨੇ ਉਹਨਾਂ ਨੂੰ ਕੋਹਣਿਆਂ ਦਾ ਪੀਆ ਮਾਣਾ ਸੇਵਾ ਵਾਸਤੇ ਲਈ ਆ ਸ਼ਰਮ ਕਰਦੀ ਇਹਦੇ ਵਿੱਚ ਕਿਹੜੇ ਸਕੂਲਾਂ ਦੇ ਨਿਆਣੇ ਸਾ ਉਹ ਵੀ ਤਾਂ ਪੀਣ ਹੀ ਗਏ ਆ ਕੋਈ ਨਹੀਂ ਤੈਨੂੰ ਟੀਚਰਾਂ ਕਰਦਾ ਮਰ ਜਾ ਮਹਾਰਾਜ ਦਾ ਲੱਗਾ ਵਾਰ ਲੰਗਰ ਤੇ ਫਿਰ ਕੀ ਹੋਇਆ ਸ਼ਰਮ ਕਰਦੇ ਨਿਆਣੇ ਕਿੱਡੀ ਆ ਜਾ ਨੀ ਜਾ ਇਹਨੇ ਨਹੀਂ ਲੈਣਾ ਉਹ ਡੋਲੂ ਫੜ ਤੇ ਭਰਾ ਲਿਆ ਕੁੜੀਏ ਤੂੰ ਆ ਨਹੀਂ ਜਾਂਦਾ ਤੇ ਨਾ ਜਾਵੇ ਹੁਣੇ ਜਾਵੇ ਸਹੀਂ ਬਾਹਰ ਵੇਖੀ ਲਟਕੇ ਦਾ ਤੋੜਦੀ ਢੋਲੂ ਲੈ ਜਾ ਤੇ ਸ਼ਬੀਲ ਭਰਾ ਲਿਆ ਮਿੱਠਾ ਪਾਣੀ ਆ ਲਿਆ ਕੇ ਤੇ ਪਹਿਲਾਂ ਦੀਆਂ ਨਾਸਾਂ ਤੇ ਮਾਰ ਪਰਿਆ ਢੋਲੂ ਚਲ ਜਾ ਨਹੀਂ ਲਿਆ ਦੇ